ਜੀ ਹਾਂ, ਇਹ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਹੋਵੋਗੇ। ਇਹ ਤਸਵੀਰਾਂ ਏਮਜ਼ ਹਸਪੀਟਲ ਦੀਆਂ ਨੇ, ਜਿੱਥੇ ਇੱਕ ਮਹਿਲਾ ਡਾਕਟਰ ਦੇ ਨਾਲ ਨਰਸਿੰਗ ਸਟਾਫ ਦੇ ਹੀ ਇੱਕ ਨੌਜਵਾਨ ਨੇ ਛੇੜਛਾੜ ਕੀਤੀ। ਇੱਥੋਂ ਤੱਕ ਕਿ ਉਸ ਨੂੰ ਗੰਦੀਆਂ ਅਸ਼ਲੀਲ ਤਸਵੀਰਾਂ ਭੇਜੀਆਂ, ਜਿਸ ਤੋਂ ਬਾਅਦ ਜਦੋਂ ਆਪਰੇਸ਼ਨ ਥੀਏਟਰ ਦੇ ਵਿੱਚ ਸੀ ਤਾਂ ਉਸ ਦੇ ਨਾਲ ਗਲਤ ਟੱਚ ਕੀਤੇ, ਗਲਤ ਹਰਕਤਾਂ ਕੀਤੀਆਂ, ਅਸ਼ਲੀਲ ਹਰਕਤਾਂ ਕੀਤੀਆਂ। ਇਸ ਤੋਂ ਬਾਅਦ ਉਹ ਸੀਨੀਅਰ ਹਸਪੀਟਲ ਦੇ ਡਾਕਟਰਾਂ ਨੂੰ ਦੱਸਦੀ ਹੈ ਤਾਂ ਉੱਥੇ ਹੰਗਾਮਾ ਹੋ ਜਾਂਦਾ ਤੇ ਖਬਰ ਜਿਹੜੀ ਪਹੁੰਚ ਜਾਂਦੀ ਹੈ ਥਾਣੇ ਦੇ ਵਿੱਚ। ਇਸ ਤੋਂ ਬਾਅਦ ਫਿਲਮੀ ਸਟਾਈਲ ਦੇ ਵਿੱਚ ਜਿਹੜੀ ਪੁਲਿਸ ਆਪਣੀ ਗੱਡੀ ਇੱਕ ਨਹੀਂ, ਦੂਜੀ ਨਹੀਂ, ਛੇਵੀਂ ਮੰਜ਼ਿਲ ਤੇ ਲੈ ਕੇ ਜਿਹੜੀ ਆਪਣੇ ਪੁਲਿਸ ਵਾਲਿਆਂ ਦੀ ਗੱਡੀ ਪਹੁੰਚ ਜਾਂਦੀ ਹੈ ਤੇ ਉਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਕਿੱਥੋਂ ਦੀ ਖਬਰ ਹੈ, ਇਹ ਤੁਹਾਨੂੰ ਦੱਸਾਂਗੇ। ਪਹਿਲਾਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ। ਇਹ ਪੁਲਿਸ ਕਿਹੜੀ ਹੈ? ਉੱਤਰਾਖੰਡ ਦੀ ਪੁਲਿਸ ਆ, ਏਮਜ਼ ਹਸਪੀਟਲ ਆ ਰਿਸ਼ੀਕੇਸ਼ ਦਾ, ਜਿੱਥੇ ਇੱਕ ਏਮਜ਼ ਹਸਪੀਟਲ ਦੇ ਵਿੱਚ ਮਹਿਲਾ ਦੇ ਨਾਲ ਛੇੜਛਾੜ ਕੀਤੀ। ਨੌਜਵਾਨ ਕਈ ਚਿਰ ਤੋਂ ਔਰ ਕਈ ਦਿਨਾਂ ਤੋਂ ਮਹਿਲਾ ਦੇ ਨਾਲ ਛੇੜਛਾੜ ਕਰਦਾ ਸੀ, ਅਸ਼ਲੀਲ ਮੈਸੇਜ ਭੇਜਦਾ ਸੀ, ਵੀਡੀਓ ਭੇਜਦਾ, ਜਿਸ ਤੋਂ ਬਾਅਦ ਮਹਿਲਾ ਤੰਗ ਪਰੇਸ਼ਾਨ ਆ ਗਈ। ਇੱਥੋਂ ਤੱਕ ਕਿ ਜਦੋਂ ਆਪਰੇਸ਼ਨ ਕੀਤਾ ਜਾ ਰਿਹਾ ਆਪਰੇਸ਼ਨ ਥੀਏਟਰ ਦੇ ਵਿੱਚ, ਤਾਂ ਉਸ ਨੌਜਵਾਨ ਨੇ ਮਹਿਲਾ ਨੂੰ ਗਲਤ ਟੱਚ ਕੀਤੇ, ਹਰਕਤਾਂ ਕੀਤੀਆਂ, ਇੱਕ ਸਾਈਡ ਤੇ ਲੈ ਗਿਆ, ਜਿਸ ਤੋਂ ਬਾਅਦ ਉਹ ਇੰਨੀ ਤੰਗ ਪਰੇਸ਼ਾਨ ਆ ਗਈ ਤਾਂ ਉਸਨੇ ਸੀਨੀਅਰ ਡਾਕਟਰਾਂ ਨੂੰ ਦੱਸਿਆ, ਜਿਸ ਤੋਂ ਬਾਅਦ ਇਹ ਖਬਰ ਜਿਹੜੀ ਹਸਪੀਟਲ ਤੋਂ ਥਾਣੇ ਪਹੁੰਚ ਜਾਂਦੀ ਹੈ ਤਾਂ ਉੱਥੇ ਕਾਰਵਾਈ ਹੁੰਦੀ ਹੈ। ਮਾਹੌਲ ਪੂਰਾ ਜਿਹੜਾ ਤਣਾਅਪੂਰਨ ਪੈਦਾ ਹੋ ਜਾਂਦਾ, ਹਫੜਾ ਦਫੜੀ ਦਾ ਪੈਦਾ ਹੋ ਜਾਂਦਾ ਜਦੋਂ ਛੇਵੀਂ ਮੰਜ਼ਲ ਤੇ ਪੁਲਿਸ ਦੀ ਗੱਡੀ ਆ ਜਾਂਦੀ ਹੈ। ਡਾਕਟਰਾਂ ਦੀ ਜਦੋਂ ਪੁਲਿਸ ਕੋਲ ਸ਼ਿਕਾਇਤ ਜਾਂਦੀ ਹੈ, ਰਿਸ਼ੀਕੇਸ਼ ਦੀ ਪੁਲਿਸ ਮੌਕੇ ਤੇ ਹੀ ਪਹੁੰਚ ਜਾਂਦੀ। ਏਮਜ਼ ਹਸਪੀਟਲ ਦੀ ਛੇਵੀਂ ਮੰਜ਼ਲ ਦੇ ਆਪਰੇਸ਼ਨ ਥੀਏਟਰ ਦੇ ਵਿੱਚ ਹੀ ਗੱਡੀ ਲੈ ਕੇ ਪੁਲਿਸ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਜਦੋਂ ਪੁਲਿਸ ਦੀ ਗੱਡੀ ਦੋਸ਼ੀ ਡਾਕਟਰ ਨੂੰ ਗ੍ਰਿਫਤਾਰ ਕਰਨ ਛੇਵੀਂ ਮੰਜ਼ਲ ਦੇ ਹਸਪੀਟਲ ਵਿੱਚ ਪਹੁੰਚਦੀ ਹੈ। ਤਾਂ ਇੱਥੇ ਮਹਿਲਾ ਡਾਕਟਰ ਨੇ, ਨਰਸਿੰਗ ਅਫਸਰ ਨੇ ਜਿਹੜੇ, ਉਹਨਾਂ ਨੇ ਉਸ ਨੌਜਵਾਨ ਨੂੰ ਗ੍ਰਿਫਤਾਰ ਕਰਵਾ ਦਿੱਤਾ ਤੇ ਵੀਡੀਓ ਇੰਟਰਨੈਟ, ਟਵਿੱਟਰ ਅਕਾਊਂਟ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਐਮਰਜੈਂਸੀ ਵਾਰਡ ਦੇ ਵਿੱਚ ਇਸ ਤਰ੍ਹਾਂ ਗੱਡੀ ਆ ਰਹੀ ਹੈ, ਜਿਸ ਨੂੰ ਲੈ ਕੇ ਲਗਾਤਾਰ ਹਿੰਦੀ ਅਖਬਾਰਾਂ, ਇੰਗਲਿਸ਼ ਅਖਬਾਰਾਂ ਦੇ ਵਿੱਚ ਜਿਹੜਾ All India Institute of Medical Science Hospital ਦੀ ਜਿਹੜੀ ਖਬਰ ਵਾਇਰਲ ਹੋ ਰਹੀ ਹੈ। ਇਸ ਖਬਰ ਨੂੰ ਲੈ ਕੇ ਏਮਜ਼ ਹਸਪੀਟਲ ਦੇ ਸਰਜਰੀ ਵਿਭਾਗ ਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਗੱਡੀ ਨੂੰ ਕਈ ਜਿਹੜੇ ਬੈਕਟੀਰੀਆ ਜਾਂ ਗੱਡੀ ਗੰਦੇ, ਉਸ ਨੂੰ ਕਿਉਂ ਆਪਰੇਸ਼ਨ ਥੀਏਟਰ ਵਿੱਚ ਲੈ ਕੇ ਗਏ। ਹਾਲਾਂਕਿ ਇਸ ਤਰੀਕੇ ਦੇ ਨਾਲ ਜਿਹੜੇ ਨਰਸ ਦੇ ਨਾਲ ਛੇੜਛਾੜ ਕੀਤੀ ਮਹਿਲਾ ਡਾਕਟਰ ਦੇ, ਇਸ ਦੀ ਅਸੀਂ ਨਿਖੇਧੀ ਕਰਦੇ ਹਾਂ, ਪਰ ਦੇਹਰਾਦੂਨ ਦੀ ਜਿਹੜਾ ਰਿਸ਼ੀਕੇਸ਼ ਪੁਲਿਸ ਆ, ਅਸੀਂ ਇਸ ਦਾ ਵੀ ਵਿਰੋਧ ਕਰਦੇ ਹਾਂ, ਕਿਉਂਕਿ ਇਸ ਤਰੀਕੇ ਦੇ ਨਾਲ ਇਹ ਰੇਡ ਕਰਨ ਪਹੁੰਚੀ, ਲੋਕਾਂ ਦਾ ਕਹਿਣਾ ਹੈ ਕਿ ਇਹ ਬੜਾ ਗਲਤ ਹੈ। ਪਰ ਉੱਥੇ ਹੀ ਰਿਸ਼ੀਕੇਸ਼ ਦੇ ਜਿਹੜੇ ਉੱਚ ਅਧਿਕਾਰੀ ਆਫੀਸਰ ਨੇ, ਉਹਨਾਂ ਦਾ ਅਜੇ ਤੱਕ ਇਸ ਤੇ ਕੋਈ ਪ੍ਰਤੀਕਿਰਿਆ ਨਹੀਂ ਆਈ ਹੈ। ਪਰ ਜਿਹੜਾ ਇੱਕ ਵਾਇਰਲ ਵੀਡੀਓ ਲਗਾਤਾਰ ਹੋ ਰਹੀ ਹੈ, ਜਿਸ ਨੂੰ ਲੈ ਕੇ ਲੋਕ ਸਵਾਲ ਖੜੇ ਕਰ ਰਹੇ ਨੇ।
ਔਰ ਇਹ ਜਿਹੜੀ ਘਟਨਾ 29 ਮਈ, ਮਾਫ ਕਰਨਾ, 19 ਮਈ ਦੀ ਹੈ, ਸ਼ਾਮ ਦੇ 7 ਵਜੇ ਦੱਸੀ ਜਾ ਰਹੀ ਹੈ। ਜਿਸ ਤੋਂ ਬਾਅਦ ਸ਼ਾਮ ਨੂੰ ਹੀ ਪੁਲਿਸ ਪਹੁੰਚ ਜਾਂਦੀ ਹੈ ਤੇ ਉਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਵੀਡੀਓ ਇੰਟਰਨੈਟ ਤੇ ਵਾਇਰਲ ਹੋ ਰਹੀ, ਜਿੱਥੇ ਪੁਲਿਸ ਲਗਾਤਾਰ ਜਿਹੜੀ ਛਾਪੇਮਾਰੀ ਕਰਦੀ 6ਵੀਂ ਮੰਜ਼ਿਲ ਤੇ ਪਹੁੰਚ ਜਾਂਦੀ ਹੈ ਤੇ ਉਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ। ਪੁਲਿਸ ਦੀ ਰੇਡ ਕਿਵੇਂ ਲੱਗੀ, ਸਹੀ ਜਾਂ ਗਲਤ, ਇਸ ਦੇ ਬਾਰੇ ਵੀ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣਾ। ਧੰਨਵਾਦ।